ਬਿਲਕੁਲ ਸਹੀ ਪੜਿਆ ਤੁਸੀਂ। ਇਹ ਤਿੰਨ ਕੰਮ ਕਰ ਲਓ, ਤੁਹਾਡੇ ਦੰਦ ਹਮੇਸ਼ਾ ਸਵਸਥ ਰਹਿਣਗੇ, ਕਦੇ ਵੀ ਤੁਹਾਨੂੰ Dentist ਦੇ ਜਾਣ ਦੇ ਲਈ ਨਾ ਲੋੜ ਨਹੀਂ ਪਏਗੀ। ਪਹਿਲਾ ਕੰਮ, ਦਿਨ ਵਿੱਚ ਨਾ ਦੋ ਵਾਰ ਬ੍ਰਸ਼ ਕਰਨਾ ਸ਼ੁਰੂ ਕਰ ਦਿਓ, ਇੱਕ ਸਵੇਰੇ ਬ੍ਰੇਕਫਾਸਟ ਤੋਂ ਬਾਅਦ ਤੇ ਰਾਤੀ ਸੌਣ ਤੋਂ ਪਹਿਲਾਂ। ਜ਼ਿਆਦਾਤਰ ਲੋਕੀ ਗਲਤੀ ਕੀ ਕਰਦੇ ਆ, ਬ੍ਰੇਕਫਾਸਟ ਤੋਂ ਪਹਿਲਾਂ ਤਾਂ ਬ੍ਰਸ਼ ਕਰ ਲੈਂਦੇ ਆ, ਬਟ ਬ੍ਰੇਕਫਾਸਟ ਤੋਂ ਬਾਅਦ ਐਕਚੁਅਲੀ ਤੁਹਾਨੂੰ ਬ੍ਰਸ਼ ਕਰਨਾ ਚਾਹੀਦਾ। ਦੂਸਰਾ ਕੰਮ, ਤੁਸੀਂ ਨਾ ਆਪਣੇ ਪੂਰੇ ਓਰਲ ਰੂਟੀਨ ਦੇ ਵਿੱਚ ਨਾ Flossing ਨੂੰ ਐਡ ਕਰੋ। ਹੁਣ Flossing ਕੀ ਹੁੰਦੀ ਆ, ਇਹ ਆਪਾਂ ਇੱਕ ਡੈਪਥ ਵਿੱਚ ਵੀਡੀਓ ਬਣਾਵਾਂਗੇ, ਤਦ ਤੱਕ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਐਂਡ ਤੀਸਰਾ ਕੰਮ ਬੜਾ ਹੀ ਇੰਪੋਰਟੈਂਟ ਆ, ਜਿਹਦੇ ਨਾਲ ਤੁਹਾਡੇ ਕਦੇ ਵੀ ਦੰਦ ਖਰਾਬ ਨਹੀਂ ਹੋਣਗੇ, ਕੀੜਾ ਨਹੀਂ ਲੱਗੇਗਾ। ਤੁਸੀਂ ਕੁਝ ਵੀ ਖਾਓ, ਖਾਣ ਤੋਂ ਬਾਅਦ ਨਾ ਤੁਸੀਂ ਨੋਰਮਲ ਪਾਣੀ ਨਾਲ ਕੁਰਲਾ ਕਰ ਲਓ। ਅਗਰ ਤੁਸੀਂ ਕਿਤੇ ਬਾਹਰ, ਜਸਟ ਨੋਰਮਲ ਪਾਣੀ ਨਾਲ ਜਿੱਦਾਂ ਆਪਾਂ ਕੁਰਲਾ ਕਰਦੇ ਹਾਂ, ਭਾਵੇਂ ਪਾਣੀ ਨੂੰ ਤੁਸੀਂ ਅੰਦਰ ਨਿਗਲ ਜਾਓ। ਇਹਦੇ ਨਾਲ ਹੋਊਗਾ ਕਿ ਜਦ ਵੀ ਆਪਾਂ ਕੁਝ ਵੀ ਖਾਂਦੇ ਆ ਨਾ, ਭੋਜਨ ਦੇ ਛੋਟੇ ਛੋਟੇ ਪਾਰਟੀਕਲਸ ਆਪਣੇ ਦੰਦਾਂ ਦੇ ਅਰਾਊਂਡ ਚਿਪਕੇ ਰਹਿ ਜਾਂਦੇ ਆ ਤੇ ਅੱਗੇ ਚੱਲ ਕੇ ਇਹੀ ਕੈਵਿਟੀ ਕੋਜ਼ ਕਰਦੇ ਆ। ਜਦ ਆਪਾਂ ਪਾਣੀ ਨਾਲ ਕੁਰਲਾ ਕਰਦੇ ਆ ਤਾਂ ਜਿਹੜੇ ਭੋਜਨ ਦੇ ਪਾਰਟੀਕਲਸ ਆ ਉਹ ਜੰਮੇ ਨਹੀਂ ਰਹਿਣਗੇ ਤੇ ਮੂੰਹ ਦੇ ਵਿੱਚ ਬੈਕਟੀਰੀਆਸ ਨੂੰ ਅਟੈਕ ਕਰਨ ਦਾ ਟਾਈਮ ਹੀ ਨਹੀਂ ਮਿਲੇਗਾ ਤੇ ਆਪਣੇ ਦੰਦ ਹਮੇਸ਼ਾ ਸਵਸਥ ਰਹਿਣਗੇ, ਅਗਰ ਤੁਸੀਂ ਇਹ ਤਿੰਨ ਚੀਜ਼ਾਂ ਕਰਤੀਆਂ।